ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਅੱਜ ਨਾ ਤੁਹਾਨੂੰ ਪੰਜਾਬ ਦੀ ਬਹੁਤ ਹੀ ਸੋਹਣੀ ਲੋਕੇਸ਼ਨ ਤੇ ਲੈ ਕੇ ਆਏ ਆ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ। ਆਜੋ ਤੁਹਾਨੂੰ ਦਿਖਾਉਣੇ ਆ ਕਿ ਇਹ ਲੋਕੇਸ਼ਨ ਆ ਜਿਹੜੀ ਆਪਣੀ ਕਿੱਥੇ ਬਣੀ ਹੋਈ ਆ। ਦੋਸਤੋ, ਅੱਜ ਤੁਹਾਨੂੰ ਨਾ ਬਰਨਾਲਾ ਜ਼ਿਲ੍ਹੇ ਦੇ ਹੰਡਿਆਇਆ ਸ਼ਹਿਰ 'ਚ ਲੈ ਕੇ ਆਏ ਆ, ਜਿੱਥੇ ਕਿ ਆਊਟਲੈਟ ਨਾਮ ਦਾ ਬਹੁਤ ਹੀ ਸੋਹਣਾ ਲੋਕੇਸ਼ਨ ਆ। ਇਹਦੇ ਵਿੱਚ ਕੀ ਆ ਦੋਸਤੋ, ਤੁਹਾਨੂੰ ਬੱਚਿਆਂ ਦੀਆਂ ਗੇਮਾਂ ਤੋਂ ਲੈ ਕੇ ਸ਼ੋ ਸ਼ੋਪਿੰਗ ਮਾਲ ਵਗੈਰਾ, ਬੋਟਿੰਗ ਵਗੈਰਾ, ਸਾਰਾ ਕੁਛ ਏ ਟੂ ਜ਼ੈਡ ਮਿਲ ਜੂਗਾ ਇੱਥੇ। ਸਾਰੀ ਫੈਸਿਲਿਟੀ ਆ, ਬਾਹਰਲੀਆਂ ਕੰਟਰੀਆਂ ਦੀ ਤਰ੍ਹਾਂ ਬਣਿਆ ਹੋਇਆ ਇਹ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਅਗਰ ਤੁਹਾਡੇ ਬੱਚਿਆਂ ਨੂੰ ਛੁੱਟੀਆਂ ਨੇ, ਤੁਸੀਂ ਘਰੇ ਬੈਠੇ ਬੋਰ ਹੋ ਰਹੇ ਹੋ, ਤਾਂ ਤੁਸੀਂ ਇੱਥੇ ਲਿਆ ਕੇ ਬੱਚਿਆਂ ਨੂੰ ਗੇਮ ਖਿਡਵਾ ਸਕਦੇ ਹੋ। ਅਤੇ ਬਹੁਤ ਹੀ ਵਧੀਆ ਏਰੀਆ ਇਹ ਬਣਿਆ ਹੋਇਆ। ਆਜੋ ਤੁਹਾਨੂੰ ਦਿਖਾਉਣੇ ਦਿੰਦੇ ਹਾਂ ਜਾਣਕਾਰੀ। ਆਹ ਦੇਖ ਲਓ ਕਿ ਆਹ ਸਿਰੇ ਤੋਂ ਲੈ ਕੇ ਐਨ ਜਿੱਥੋਂ ਤੱਕ ਨਿਗਾਹ ਵੱਜਦੀ ਉੱਥੋਂ ਤੱਕ ਸਾਰੀਆਂ ਗੇਮਾਂ ਹੀ ਨੇ। ਇਹਦੇ ਵਿੱਚ ਕੀ ਆ ਦੇਖੋ, ਜਿਵੇਂ ਮੋਟਰਸਾਈਕਲ ਦੀ ਰਾਈਡਿੰਗ ਹੋ ਗਈ, ਕਾਰਾਂ ਦੀ ਹੋ ਗਈ, ਘੋੜ ਸਵਾਰੀ ਹੋ ਗਈ। ਫਿਰ ਇਹਦੇ ਵਿੱਚ ਝੂਲੇ ਵੀ ਲੱਗੇ ਹੋਏ ਨੇ, ਸਮੈਸ਼ਿੰਗ ਬਣੀ ਹੋਈ ਹੈ ਇਹਦੇ ਵਿੱਚ, ਜਾਣੀ ਕਿ ਪੂਰੀਆਂ ਦਿਮਾਗ ਵਾਲੀਆਂ ਖੇਡਾਂ ਨੇ ਇੱਥੇ, ਜਿਹੜੀਆਂ ਕਿ ਆਪਾਂ ਬਾਹਰਲੀਆਂ ਕੰਟਰੀਆਂ 'ਚ ਦੇਖਦੇ ਹੁੰਦੇ ਹਾਂ। ਸੋ ਇੱਥੇ ਆ ਕੇ ਪੂਰੀ ਪੰਜਾਬ, ਸੌਰੀ, ਇੱਥੇ ਆ ਕੇ ਦੋਸਤੋ ਪੂਰੀ ਬਾਹਰਲੀ ਕੰਟਰੀ ਦੀ ਫੀਲਿੰਗ ਆਉਂਦੀ ਆ। ਸੋ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਅਗਰ ਤੁਹਾਡਾ ਸ਼ਡਿਊਲ ਬਿਜੀ ਆ ਤਾਂ ਸੰਡੇ ਨੂੰ ਜ਼ਰੂਰ ਤੁਸੀਂ ਇੱਥੇ ਗੇੜਾ ਮਾਰੋ। ਮਤਲਬ ਕਿ ਜਿੰਨੇ ਤੁਸੀਂ ਇੱਥੇ ਪੈਸਾ ਖਰਚ ਕਰੋਗੇ ਨਾ, ਉਹਦਾ ਤੁਹਾਨੂੰ ਮੁੱਲ ਮੁੜੂਗਾ। ਇਹ ਨਹੀਂ ਹੈ ਕਿ ਆਪਾਂ ਪੈਸੇ ਖਰਚ ਕੇ ਅਤੇ ਆਪਾਂ ਬਾਅਦ ਦੇ ਵਿੱਚ ਪਛਤਾਈ ਜਾਵਾਂਗੇ। ਨਹੀਂ, ਇਹੋ ਜਿਹਾ ਨਹੀਂ ਕੁਛ ਵੀ ਹੈਗਾ। ਜੇ ਤੁਸੀਂ ਇੱਥੇ ਪੈਸੇ ਖਰਚੋਗੇ ਆ ਕੇ ਤਾਂ ਤੁਹਾਨੂੰ ਲੱਗੂਗਾ ਕਿ ਹਾਂ, ਜਿੰਨੇ ਅਸੀਂ ਪੈਸੇ ਖਰਚੇ ਉਹਨਾਂ ਦਾ ਮੁੱਲ ਮੁੜ ਗਿਆ। ਸੋ ਬਹੁਤ ਹੀ ਵਧੀਆ ਏਰੀਆ ਇਹ। ਲਾ ਲੀੜੇ ਕੱਪੜੇ ਤੋਂ ਲੈ ਕੇ ਪੂਲ ਤੱਕ, ਬੋਟਿੰਗ ਤੱਕ, ਸਮੈਸ਼ਿੰਗ ਲੈ ਕੇ ਸਾਰੀ ਸ਼ੋਪਿੰਗ, ਜਾਣੀ ਕਿ ਏ ਟੂ ਜ਼ੈਡ ਸਾਰਾ ਕੁਛ ਬਣਿਆ ਹੋਇਆ ਇਹਦੇ ਵਿੱਚ। ਇਹਨੂੰ ਕਹਿੰਦੇ ਆ ਕਿ ਆਊਟਲੈਟ। ਇੱਥੇ ਆਊਟਲੈਟ ਦੇ ਨਾਮ ਨਾਲ ਮਸ਼ਹੂਰ ਹੈ ਇਹ ਲੋਕੇਸ਼ਨ। ਇਹ ਜਦੋਂ ਆਪਾਂ ਬਰਨਾਲੇ ਤੋਂ ਬਠਿੰਡੇ ਵਾਲੇ ਰੋਡ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਪਰ ਹੰਡਿਆਇਆ ਪੈ ਜਾਂਦਾ ਵਾ। ਹੰਡਿਆਏ ਦੇ ਵਿੱਚ ਇਹ ਬਣਿਆ ਹੋਇਆ ਵਾ। ਸੋ ਆਹ ਦੇਖ ਲਓ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ ਇੱਥੇ। ਜੰਪਿੰਗ ਵਗੈਰਾ ਲਈ ਝੂਲੇ ਵਗੈਰਾ ਲੱਗੇ ਹੋਏ ਨੇ। ਆਹ ਦੇਖੋ, ਇੱਥੇ ਬੈਠ ਕੇ ਆਪਾਂ ਰਾਈਡਿੰਗ ਕਰ ਸਕਦੇ ਹੈਗੇ। ਚੰਡੋਲਾਂ ਤੱਕ ਨੇ।
ਸੋ ਦੇਖੀ ਚੱਲੋ, ਤੁਹਾਨੂੰ ਮਨ ਨਹੀਂ ਭਰਨਾ ਤੁਹਾਡਾ ਦੇਖ ਦੇਖ ਕੇ ਚੀਜ਼ਾਂ। ਪਹਿਲਾਂ ਤਾਂ ਬੰਦੇ ਨੂੰ ਦੇਖਣ 'ਤੇ ਹੀ ਬਹੁਤ ਟਾਈਮ ਲੱਗ ਜਾਂਦਾ ਇੱਥੇ ਵੀ ਕੀ ਡਿਸਾਈਡ ਕਰੀਏ, ਕਿਹੜੀ ਗੇਮ ਖੇਡੀਏ, ਠੀਕ ਹੈ। ਲੇ ਇਹ ਸਿਰਫ ਤੁਹਾਨੂੰ ਅਸੀਂ ਇੱਕ ਪੋਰਸ਼ਨ ਦਿਖਾ ਰਹੇ ਹਾਂ ਜਿਹਦੇ 'ਚ ਸਿਰਫ ਇਕੱਲੀਆਂ ਗੇਮਾਂ ਹੀ ਨੇ ਬੱਚਿਆਂ ਵਾਲੀਆਂ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਦੀਆਂ ਗੇਮਾਂ ਨੇ ਇੱਥੇ। ਅਤੇ ਗੇਮਾਂ ਵੀ ਛੋਟੀਆਂ ਮੋਟੀਆਂ ਨਹੀਂ, ਦਿਮਾਗ ਵਾਲੀਆਂ ਗੇਮਾਂ ਨੇ। ਸੋ ਆਹ ਕੈਫੇ ਬਣਿਆ ਹੋਇਆ ਇੱਥੇ ਬਹਿ ਕੇ ਖਾਣ ਪੀਣ ਨੂੰ। ਆਹ ਦੇਖ ਲਓ, ਲਾਈਟਿੰਗ ਲੂਟਿੰਗ ਚੱਲਦੀ ਐ, ਐਨ ਪੂਰਾ ਸਿਰਾ ਹੋਇਆ ਪਿਆ ਇੱਥੇ। ਅਸੀਂ ਫਿਰ ਇੱਥੇ ਗਏ ਸੀ ਥੋੜ੍ਹਾ ਸਮੈਸ਼ਿੰਗ ਕਰਨ, ਪਹਿਲੀ ਵਾਰੀ ਦੇਖਿਆ ਸੀ ਤਜਰਬਾ। ਸੋ ਵਧੀਆ ਰਿਹਾ, ਸਾਨੂੰ ਲੱਗਿਆ ਕਿ ਪੈਸੇ ਸਾਡੇ ਵਸੂਲੇ ਗਏ ਨੇ। ਆਹ ਸਮੈ ਸਮੈਸ਼ ਕਰਦੇ ਜਿਹੜਾ ਉਹ ਏਰੀਆ। ਸੋ ਇੱਥੇ ਜਿਹੜੇ ਬੂਟ ਆ ਜਿਹੜੇ ਆ ਆਪਾਂ ਸਮੈਸ਼ ਵਾਲੇ ਬੂਟ ਪਾ ਲੈਣੇ ਹੁੰਦੇ ਆ ਅਤੇ ਇੱਥੇ ਆਪਣੇ ਵਾਲੇ ਲਾਹ ਕੇ ਰੱਖ ਦੇਣੇ ਹੁੰਦੇ ਆ। ਇਸ ਤੋਂ ਬਾਅਦ ਆਹ ਬਾਈਆਂ ਦੇ ਸਾਰਿਆਂ ਦੇ ਉਹੀ ਬੂਟ ਪਾਏ ਹੋਏ ਨੇ। ਸੋ ਇਹ ਤੋਂ ਬਾਅਦ ਆਪਾਂ ਕਰਾਂਗੇ ਸਟਾਰਟ ਸਮੈਸ਼, ਦੇਖਦੇ ਹਾਂ ਕਿ ਆਪਣਾ ਕੀ ਬਣਦਾ ਅਤੇ ਤਜਰਬਾ ਕਿਹੋ ਜਿਹਾ ਰਹਿੰਦਾ ਵਾ। ਸੋ ਆਹ ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ ਇੱਥੇ। ਸੋ ਉਸ ਤੋਂ ਬਾਅਦ ਆ ਬਾਹਰ ਆ ਜਾਂਦਾ ਵਾ ਆਪਣਾ। ਬਾਹਰ ਜੇ ਕਿਸੇ ਨੇ ਖੁੱਲ੍ਹੇ ਏਰੀਏ 'ਚ ਆਪਣੀ ਡਰਾਈਵਿੰਗ ਕਰਨੀ ਹੈ, ਕਾਰਾਂ ਚਲਾਉਣੀਆਂ, ਇੱਥੇ ਕਾਰਾਂ ਵੀ ਖੜ੍ਹਾਈਆਂ ਹੋਈਆਂ ਨੇ। ਆਹ ਦੇਖੋ, ਇੱਕ ਤਾਂ ਆਹ ਖੜ੍ਹੀ ਹੈਗੀ, ਆਹ ਕੋਰਨਰ ਦੇ ਵਿੱਚ ਦਿਸ ਰਹੀ ਹੋਣੀ ਹੈ ਪਹਿਲਾਂ, ਆਹ ਖੜ੍ਹੀ ਹੈ ਕਾਰ। ਸੋ ਇੱਦਾਂ ਦੀਆਂ ਕਾਰਾਂ ਨੇ ਜਿਹੜੀਆਂ ਆਪਾਂ ਆਈਸ 'ਤੇ ਚਲਾਉਂਦੇ ਹਾਂ ਜਾਂ ਰੇਸਿੰਗ ਕਾਰ ਜਿਹਨੂੰ ਕਹਿ ਦਿੰਦੇ ਹਾਂ। ਸੋ ਆਹ ਜਾਣੀ ਕਿ ਪੂਰਾ ਐਨ ਬੰਦਾ ਡਰਾਈਵਰੀ ਡਰੂਵਰੀ ਵਾਲੇ ਇੱਥੇ ਜ਼ੋਰ ਦਿਖਾਉਂਦੇ ਆ ਆਪਣੇ। ਆਹ ਦੇਖੋ, ਅਸੀਂ ਫਿਰ ਥੋੜ੍ਹੀ ਸਮੈਸ਼ ਕਰੀ ਹੈ। ਸੋ ਵਧੀਆ ਫੀਲ ਹੋਇਆ, ਜਾਣੀ ਕਿ ਮੁੱਲ ਮੋੜਦਾ ਵਾ ਕੁੱਲ ਮਿਲਾ ਕੇ।